ਆਸਾ ਮਹੱਲਾ ਤੀਜਾ। ਸੱਚੇ ਰਤੇ ਸੇ ਨਿਰਮਲੇ, ਸਦਾ ਸੱਚੇ ਸੋਏ। ਐਥੈ ਘਰ ਘਰ ਜਾਪਦੇ, ਆਗੇ ਆਗੈ ਜੁਗ ਜੁਗ ਸੋ ਪ੍ਰਗਟ ਹੋਏ। ਏ ਮਨ ਰੂੜੇ ਰੰਗੁਲੇ, ਸੱਚਾ ਰੰਗ ਚੜਾਏ। ਰੂੜੀ ਬਾਣੀ ਜੇ ਰਪੈ, ਨਾ ਇਹੋ ਰੰਗ ਲਹੈ ਨ ਜਾਏ। ਰਹਾਉ। ਹਮ ਨੀਚ ਮੈਲੇ ਅਤਿ ਅਭਿਮਾਨੀ, ਦੂਜੈ ਪਾਏ ਵਿਕਾਰ। ਗੁਰ ਪਾਰਸ ਮਿਲੈ ਕੰਚਨ ਹੋਏ, ਨਿਰਮਲ ਜੋਤ ਅਪਾਰ। ਬਿਨ ਗੁਰ ਕੋਇ ਨ ਰੰਗੀਐ, ਗੁਰ ਮਿਲਿਆ ਰੰਗ ਚੜਾਓ। ਗੁਰ ਕੈ ਭੈ ਕਰਮ ਕਮਾਵਣੇ, ਝੂਠੇ ਸਦਾ ਨਾਮ ਠਾਉ ਨ ਕੋਏ। ਗੁਰ ਕੈ ਭੈ ਪਾਏ ਜੋ ਰਤੇ, ਸਿਫਤੀ ਸੱਚ ਸਮਾਉ। ਭੈ ਬਿਨ ਲਾਗ ਨ ਲੱਗਈ, ਨਾ ਮਨ ਨਿਰਮਲ ਹੋਏ। ਬਿਨ ਭੈ ਕਰਮ ਕਮਾਵਣੇ, ਝੂਠੇ ਠਾਉ ਨ ਕੋਏ। ਜਿਨੋ ਆਪੇ ਰੰਗੇ ਸੋ ਰਪਸੀ, ਸਤ ਸੰਗਤ ਮਿਲਾਏ। ਪੂਰੇ ਗੁਰ ਤੇ ਸਤ ਸੰਗਤ ਉਪਜੈ, ਸਹਿਜੇ ਸੱਚ ਸੁਭਾਏ। ਬਿਨ ਸੰਗਤੀ ਸਭ ਐਸੇ ਰਹੈ, ਜੈਸੇ ਪਸਥੋਰ। ਜਿਨ ਕੀ ਦੇਖ ਤਿਸੈ ਨ ਜਾਣਨੀ, ਬਿਨ ਨਾਵ ਸਭ ਚੋਰ। ਇਕ ਗੁਣ ਵਿਆਜੈ ਅਵਗੁਣ ਵਿਕਣੈ, ਗੁਰ ਕੈ ਸਹਿ ਸੁਭਾਏ। ਗੁਰ ਸੇਵਾ ਤੇ ਨਾਉ ਪਾਇਆ, ਊਠਾ ਅੰਦਰ ਆਏ। ਸਭਨਾ ਕਾ ਦਾਤਾ ਏਕ ਹੈ, ਸਿਰ ਧੰਦੈ ਲਾਏ। ਨਾਨਕ ਨਾਮੇ ਲਾਇ ਸਵਾਰਿਅਣ, ਸਬਦੇ ਲਏ ਮਿਲਾਏ। ਸਭਨਾ ਕਾ ਦਾਤਾ ਏਕ ਹੈ, ਸਿਰ ਧੰਦੈ ਲਾਏ। ਨਾਨਕ ਨਾਮੇ ਲਾਇ ਸਵਾਰਿਅਣ, ਸਬਦੇ ਲਏ ਮਿਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਕ ਉਚਰੈ ਸ਼ਾਸਤਰ ਖਟ, ਅੰਧ ਗਿਰਨ ਚੜ ਜਾਏ। ਅੰਧ ਬਕੈ ਬਦਰੋ ਸੁਣੈ ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਣ ਸਕੈ ਸਿਫਤ ਜੋ ਤੁਹਾਰੀ। ਹਮ ਨ ਕਰ ਸਕਤ ਸਿਫਤ ਤੁਹਾਰੀ, ਆਪ ਲੇਹੁ ਤੁਮ katha ਸੁਧਾਰੀ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ।
ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਨੇ ਬਖਸ਼ਿਸ਼ ਰਹਿਮਤ ਕੀਤੀ, ਅੰਮ੍ਰਿਤ ਵੇਲਾ ਸੁਹੇਲਾ ਬਖਸ਼ਿਸ਼ ਕੀਤਾ ਹੈ। ਅੱਜ ਦਾ ਫਰਮਾਨ ਆਸਾ ਮਹੱਲਾ ਤੀਜਾ। ਆਸਾ ਰਾਗ ਹੈ, ਤੀਜੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। ਅਸ਼ਟਪਦੀਆਂ ਦਾ ਨੌਵਾਂ ਤੇ ਲੜੀਵਾਰ ਆਸਾ ਰਾਗ ਦਾ 31 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 426, 427 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ ਵੀ ਇਸ ਸੰਸਾਰ ਵਿੱਚ ਕਿਹੜਾ ਪਸ਼ੂਆਂ ਦੀ ਨਿਆਈ ਰਹਿੰਦਾ ਹੈ ਤੇ ਕਿਹੜਾ ਬ੍ਰਹਮ ਗਿਆਨੀਆਂ ਦੀ ਨਿਆਈ ਰਹਿੰਦਾ ਹੈ। ਅੱਜ ਮਨਮੁਖ ਤੇ ਗੁਰਮੁਖ ਬਿਰਤੀ ਦਾ ਪ੍ਰਗਟਾਵਾ ਕਰਦਿਆਂ ਹੋਇਆਂ, ਸਾਨੂੰ ਸਮਝਾਉਂਦਿਆਂ ਹੋਇਆਂ ਸੇਧ ਦਿੰਦੇ ਨੇ। ਏ ਮਨ ਰੂੜੇ ਰੰਗੁਲੇ, ਤੂੰ ਸੱਚਾ ਰੰਗ ਚੜਾਏ। ਏ ਮਨ ਰੂੜੇ, ਰੂੜੇ ਦਾ ਭਾਵ ਮੂਰਖ। ਹੇ ਮੂਰਖ ਮਨਾ, ਤੂੰ ਹੋਰ ਕਿਹੜਿਆਂ ਰੰਗਾਂ ਵਿੱਚ ਲੱਗਿਆ ਹੋਇਆ ਹੈ? ਕੱਚਾ ਰੰਗ ਕੁਸੁੰਭ ਕਾ ਥੋੜੜਿਆਂ ਦਿਨ ਚਾਰ। ਇਸ ਬ੍ਰਿਤੀ ਟੁੱਟਦੇ ਹੀ ਬਿਲਮ ਨਾ ਹੋਵਈ। ਕਹਿੰਦੇ ਭਾਈ, ਕੱਚਾ ਰੰਗ ਕਸੁੰਬੇ ਦਾ ਐਸਾ ਹੈ, ਹੱਥ ਲਾਏ ਤੇ ਉਹ ਰੰਗ ਛੱਡ ਜਾਂਦਾ ਆਪਣਾ, ਬਦਲ ਜਾਂਦਾ ਹੈ ਰੰਗ, ਜਿਵੇਂ ਗਿਰਗਿਟ ਰੰਗ ਬਦਲ ਲੈਂਦਾ ਹੈ। ਕਹਿੰਦੇ ਭਾਈ, ਇਹ ਜਿਹੜਾ ਦੁਨੀਆ ਦਾ ਰੰਗ ਹੈ, ਨਿਤ ਬਦਲਦਾ, ਨਿਤ ਚੜ੍ਹਦਾ, ਨਿਤ ਉਤਰਦਾ ਹੈ। ਦੁਨੀਆ, ਸਿਆਣੇ ਵਿਦਵਾਨ ਕਹਿੰਦੇ ਨੇ, ਦਾਤੀ ਦੇ ਇੱਕ ਪਾਸੇ ਦੰਦੇ ਆ, ਦੁਨੀਆ ਦੇ ਦੋਨੋਂ ਪਾਸੇ ਆ। ਤੇ ਸਤਿਗੁਰੂ ਕਹਿੰਦੇ ਨੇ, ਕਿਹੜੇ ਰੰਗ ਵਿੱਚ ਲੱਗਿਆ ਹੈ? ਇਹ ਜਿਹੜਾ ਦੁਨਿਆਵੀ ਰੰਗ ਹੈ, ਇਹ 4 ਦਿਨ ਦਾ, ਇੱਕ ਦਿਨ ਉਤਰ ਜਾਣਾ ਹੈ। ਕੱਚਾ ਰੰਗ ਕੁਸੁੰਭ ਕਾ ਥੋੜੜਿਆਂ ਦਿਨ ਚਾਰ, ਕੱਚਾ ਰੰਗ ਥੋੜੇ ਦਿਨ ਹੀ ਰਹਿੰਦਾ ਹੁੰਦਾ। ਤੂੰ ਸੱਚਾ ਰੰਗ ਚੜਾਏ। ਭਾਈ, ਤੂੰ ਸੱਚੇ ਦੇ ਨਾਮ ਦਾ ਰੰਗ ਚੜਾਣਾ ਕਰ, ਕਿਉਂਕਿ ਲਾਲ ਰੰਗ ਤਿਸ ਕੋ ਲੱਗਾ ਜਿਸ ਕਾ ਵਡ ਭਾਗਾ, ਮੈਲਾ ਕਦੇ ਨਾ ਹੋਵੇ ਜੇ ਲੱਗ ਗਿਆ ਦਾਗਾ। ਹਰਿ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਕਹਿੰਦੇ ਜਿਹਨੂੰ ਨਾਮ ਦਾ ਸੱਚਾ ਰੰਗ ਚੜ੍ਹ ਗਿਆ ਅਸਲ ਵਿੱਚ, ਉਹ ਸੂਰਮਾ ਹੈ, ਉਹ ਯੋਧਾ ਹੈ। ਪਰ ਸਤਿਗੁਰੂ ਕਹਿੰਦੇ ਨੇ, ਹੋਰ ਦੁਨਿਆਵੀ ਰੰਗਾਂ ਨਾਟਕ ਚੇਤਕ ਵਿੱਚ ਲੱਗੇ ਆ, ਦੁਨਿਆਵੀ ਰੰਗ ਰਲੀਆਂ ਵਿੱਚ ਲੱਗੇ ਆ, ਪਰ ਸੱਚਾ ਰੰਗ ਚੜਾਏ, ਰੰਗ ਸੱਚਾ ਚੜਾ ਨਾਮ ਦਾ। ਰੂੜੀ ਬਾਣੀ ਜੇ ਰਪੈ, ਨਾ ਇਹੋ ਮਨ ਰੰਗ ਲਹੈ ਨਾ ਜਾਏ। ਰਹਾਉ। ਰੂੜੀ ਬਾਣੀ ਭਾਵ ਸੋਹਣੀ ਬਾਣੀ। ਗੁਰੂ ਦੀ ਜਿਹੜੀ ਬਾਣੀ ਹੈ, ਬਹੁਤ ਸੋਹਣ ਵਿਕੀ ਹੈ। ਰੂੜੀ ਬਾਣੀ ਜੇ ਰਪੈ, ਜੇ ਇਸ ਬਾਣੀ ਦੇ ਰੰਗ ਦੇ ਵਿੱਚ ਰੰਗਿਆ ਜਾਏ, ਗੁਰੂ ਦੇ ਉਪਦੇਸ਼ ਵਿੱਚ ਮਨ ਰੰਗ ਲਵੇ, ਨਾ ਇਹੋ ਰੰਗ ਲਹੈ ਨਾ ਜਾਏ। ਇਹ ਨਾਮ ਦਾ ਰੰਗ ਐਸਾ ਹੈ, ਨਾ ਕਦੇ ਲਹਿੰਦਾ ਤੇ ਨਾ ਕਦੇ ਉਤਰਦਾ ਹੈ। ਜਿਵੇਂ ਕਿਸੇ ਦੀ ਫਿਤਰਤ ਹੋਵੇ ਨਾ ਝੂਠ ਬੋਲਣ ਦੀ, ਉਹ ਛੱਡ ਨਹੀਂ ਸਕਦਾ। ਪਾਪ ਕਰਨ ਦੀ ਫਿਤਰਤ ਹੈ, ਛੱਡ ਨਹੀਂ ਸਕਦਾ। ਕਹਿੰਦੇ ਭਾਈ ਇਸ ਤਰ੍ਹਾਂ ਜਿਹਦੇ ਮਨ ਨੂੰ ਨਾਮ ਦਾ ਰੰਗ ਲੱਗ ਗਿਆ ਨਾ, ਉਹ ਫਿਰ ਨਾਮ ਬਿਨਾਂ ਜੀ ਨਹੀਂ ਦੇ ਸਕਦਾ। ਜਿਵੇਂ ਸਤਿਗੁਰੂ ਨਾਨਕ ਸਾਹਿਬ ਕਹਿੰਦੇ, ਆਖਾਂ ਜੀਵਾਂ ਵਿਸਰੈ ਮਰ ਜਾਉ। ਡੇਲੀ ਰਹਿਰਾਸ ਚ ਪੜ੍ਹਦੇ ਆ। ਕਹਿੰਦੇ ਮੇਰੀ ਮਾਂ ਨਾਮ ਜਪਦਾ ਤਾਂ ਜਿਉਂਦਾ, ਨਹੀਂ ਤਾਂ ਮੁਰਦਾ ਲਾਸ਼ ਹੈ। ਤੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਇਹ ਰੰਗ ਐਸਾ ਹੈ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ ਭਾਹਿ ਨਾ ਸਾਕੈ ਜਾਲੇ। ਜਲ ਡੁਬੋ ਨਹੀਂ ਸਕਦਾ, ਚੋਰ ਚੋਰੀ ਨਹੀਂ ਕਰ ਸਕਦਾ, ਅਗਨ ਇਹਨੂੰ ਸਾੜ ਨਹੀਂ ਸਕਦੀ, ਯੁੱਗ ਪਲਟ ਜਾਣਗੇ ਪਰ ਨਾਮ ਅਟਲ ਹੈ, ਕਿਉਂਕਿ ਨਾਮ ਕੇ ਧਾਰੇ ਖੰਡ ਬ੍ਰਹਮੰਡ। ਉਹਦੇ ਹੁਕਮ ਵਿੱਚ ਹੈ, ਨਾਮ ਦੇ ਆਸਰੇ ਹੈ ਸਭ ਕੁਝ। ਇੱਕ ਨਹੀਂ ਕਰੋੜਾਂ ਖੰਡ ਬ੍ਰਹਮੰਡ ਉਹਦੇ ਨਾਮ ਦੇ ਆਸਰੇ ਚੱਲ ਰਹੇ ਨੇ। ਤੇ ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ, ਭਾਈ ਉਹ ਸੱਚਾ ਰੰਗ ਚੜਾ, ਕਿਹੜੇ ਰੰਗਾਂ ਵਿੱਚ ਲੱਗਿਆ, ਉਹ ਸੱਚੀ ਬਾਣੀ ਪਵਿੱਤਰ ਬਾਣੀ ਨਾਲ ਜਪ ਕੇ ਉਹਦੇ ਵਿੱਚ ਆਪਣਾ ਮਨ ਰੰਗ ਕੇ, ਇਹ ਰੰਗ ਜਿਹੜਾ ਹੈ ਇਹ ਕਦੇ ਉਤਰਦਾ ਨਹੀਂ, ਕਦੇ ਫਿੱਕਾ ਨਹੀਂ ਪੈਂਦਾ, ਦਿਨ ਦਿਨ ਚੜ੍ਹਦਾ ਸਵਾਇਆ, ਦੂਣਾ ਚੌਣਾ ਸਵਾਇਆ ਹੁੰਦਾ ਜਾਂਦਾ ਹੈ। ਰਹਾਉ।
ਆਸਾ ਮਹੱਲਾ ਤੀਜਾ। ਸੱਚ ਰਤੇ ਸੇ ਨਿਰਮਲੇ ਸਦਾ ਸੱਚੀ ਸੋਏ।
ਕਹਿੰਦੇ ਜਿਹੜੇ ਸੱਚੇ ਨਾਮ ਨਾਲ ਰੱਤੇ ਰਹਿੰਦੇ ਨੇ, ਰੱਤੇ ਦਾ ਭਾਵ ਹੈ ਅੰਦਰੋਂ ਬਾਹਰੋਂ ਇੱਕ, ਜਿਹਨੂੰ ਸਤਿਗੁਰੂ ਕਹਿੰਦੇ ਨੇ ਜਿਨ ਮਨ ਅੰਦਰ ਮੁਖ ਹੋਰ ਸੇ ਕਾਂਢੇ ਕੱਚਿਆ, ਜਿਨ ਮਨ ਮੁਖ ਹੋਰ ਸੇ ਕਾਂਢੇ ਕੱਚਿਆ। ਜਿਹਨੇ ਮਨ ਦੇ ਵਿੱਚ ਕੁਛ ਹੈ, ਮੁਖ ਵਿੱਚ ਕੁਛ ਹੈ, ਉਹ ਨਾਮ ਦੇ ਵਿੱਚ ਨਹੀਂ ਰੱਤੇ, ਉਹ ਪਖੰਡੀ ਨੇ। ਸਤਿਗੁਰੂ ਕਹਿੰਦੇ ਨੇ ਸੱਚੇ ਰੱਤੇ ਸੇ ਨਿਰਮਲੇ, ਜਿਹੜੇ ਅੰਦਰੋਂ ਬਾਹਰੋਂ, ਜਿਹਨੂੰ ਆਨੰਦ ਸਾਹਿਬ 'ਚ ਵੀ ਸਤਿਗੁਰੂ ਕਹਿੰਦੇ ਨੇ ਜੀਉ ਨਿਰਮਲ ਬਾਹਰੋਂ ਨਿਰਮਲ, ਅੰਦਰੋਂ ਵੀ ਜੀਂਦੇ ਵੀ ਨਿਰਮਲ ਨੇ, ਬਾਹਰ ਮੁਖੀ ਵੀ ਨਿਰਮਲ ਨੇ। ਕਹਿੰਦੇ ਜਿਹੜੇ ਇਸ ਤਰ੍ਹਾਂ ਨਾਮ ਦੇ ਵਿੱਚ ਰੰਗੇ ਰਹਿੰਦੇ ਨੇ ਉਹ ਪਵਿੱਤਰ ਹੋ ਜਾਂਦੇ ਨੇ, ਸਦਾ ਸੱਚੀ ਸੋਏ। ਤੇ ਉਹ ਹਮੇਸ਼ਾ ਸੱਚੇ ਰਹਿਣ ਵਾਲੇ ਪ੍ਰਮਾਤਮਾ ਵਿੱਚ ਟਿਕ ਕੇ ਆਪਣਾ ਨਾਮ ਵੀ ਅਮਰ ਕਰ ਜਾਂਦੇ ਨੇ। ਜਿਵੇਂ ਧੰਨ ਬਾਬਾ ਦੀਪ ਸਿੰਘ ਜੀ, ਧੰਨ ਗੁਰੂ ਅਮਰਦਾਸ ਜੀ, ਦਸਾਂ ਗੁਰੂਆਂ ਦੀ ਬਾਣੀ ਦੇਖ ਲਓ, ਭਗਤ 15 ਭਗਤ ਸਾਹਿਬਾਨਾਂ ਦੀ, 11 ਭੱਟ ਸਾਹਿਬਾਨਾਂ ਦੀ, ਨਾਮ ਅਮਰ ਕਰ ਗਏ। ਤੇ ਸਤਿਗੁਰੂ ਕਹਿੰਦੇ ਨੇ ਜਿਹੜੇ ਨਾਮ ਵਿੱਚ ਰਤੇ ਹੁੰਦੇ ਨੇ, ਉਹਨਾਂ ਦੀ ਵਡਿਆਈ ਜੁਗ ਜੁਗ ਹੁੰਦੀ ਹੈ।
ਐਥੈ ਕਰ ਕਰ ਜਾਪਦੇ, ਆਗੈ ਜੁਗ ਜੁਗ ਪ੍ਰਗਟ ਹੋਏ।
ਇੱਥੇ ਸ਼ਰੀਰਾਂ ਦੇ ਵਿੱਚ ਵਿਚਰਦੇ ਨੇ, ਅੱਗੇ ਜੁਗਾਂ ਜੁਗੰਤਰਾਂ ਤੱਕ ਉਹਨਾਂ ਦੀ ਵਡਿਆਈ ਵੀ ਹੁੰਦੀ ਹੈ, ਲੋਕ ਵੀ ਜਾਣਦੇ ਨੇ। ਜਿਹਨੂੰ ਸਤਿਗੁਰੂ ਭਗਤ ਪ੍ਰਹਿਲਾਦ 5 ਸਾਲ ਦੀ ਅਵਸਥਾ ਹੈ, ਪਰ ਅੱਜ ਵੀ ਪ੍ਰਮਾਣ ਬਾਣੀ 'ਚ ਬਾਰ-ਬਾਰ ਆਉਂਦੇ ਨੇ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ, ਚਾਰ ਸਾਹਿਬਜ਼ਾਦੇ, ਤੇ ਇਹਨਾਂ ਦੇ ਨਾਮ ਅੱਜ ਵੀ ਜੁਗ ਜੁਗਾਂ ਜੁਗੰਤਰਾਂ ਤੱਕ ਵਡਿਆਈ ਰਹਿਣੀ ਹੈ। ਤਾਂ ਹੀ ਤਾਂ ਸਤਿਗੁਰੂ ਕਹਿੰਦੇ ਨੇ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ ਰਾਮ ਰਾਜੇ। ਇਸ ਲਈ ਕਹਿੰਦੇ ਭਾਈ ਜਿਹੜੇ ਗੁਰਮੁਖ ਨੇ ਉਹ ਪੰਜ ਭੂਤਕ ਸਰੀਰ ਵਿੱਚ ਵੀ ਨਾਮ ਜਪਦੇ ਨੇ ਤੇ ਉਹਨਾਂ ਦੇ ਸੰਸਾਰ 'ਚ ਗਏ ਬਾਅਦ ਵੀ ਉਹਨਾਂ ਦੀ ਲੋਕ ਵਡਿਆਈ ਕਰਦੇ ਨੇ। ਇਸ ਲਈ
ਏ ਮਨ ਰੂੜੇ ਰੰਗੁਲੇ, ਤੂੰ ਸੱਚਾ ਰੰਗ ਚੜਾਈ, ਰੂੜੀ ਬਾਣੀ ਜੇ ਰਪੈ, ਨਾ ਇਹੋ ਰੰਗ ਲਹੈ ਨਾ ਜਾਏ। ਰਹਾਉ।
ਹੇ ਮੇਰੇ ਮਨਾ, ਤੂੰ ਕਿਹੜੇ ਭੁਲੇਖਿਆਂ ਵਿੱਚ ਪਿਆ? ਸੱਚਾ ਰੰਗ ਚੜਾਣਾ ਕਰ, ਮਨ ਨੂੰ ਨਾਮ ਦੀ ਲਾਗ ਲਾਣੀ ਕਰ, ਕਿਉਂਕਿ ਸੱਚੀ ਬਾਣੀ ਲਾਏਗਾ, ਹਿਰਦੇ ਵਿੱਚ ਵਸਾਏਗਾ, ਉਹੋ ਜਿਹਾ ਹੋ ਜਾਏਗਾ। ਤੇ ਇਹ ਰੰਗ ਕਦੇ ਕੱਟਿਆ ਨਹੀਂ ਜਾ ਸਕਦਾ, ਕਦੇ ਫਿੱਕਾ ਨਹੀਂ ਪੈ ਸਕਦਾ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ।
ਹਮ ਮੈਂ ਨੀਚ ਮੈਲੇ ਅਤਿ ਅਭਿਮਾਨੀ, ਦੂਜੈ ਭਏ ਵਿਕਾਰ।
ਮੇਰੇ ਸਤਿਗੁਰੂ, ਹੁਣ ਗੁਰੂ ਅਮਰਦਾਸ ਜੀ ਇੰਨੇ ਕਹਿ ਲਈਏ ਮੈਲੇ ਕੁਚੈਲੇ ਨਹੀਂ ਸਨ, ਹੰਕਾਰੀ ਨਹੀਂ ਸਨ, ਪਰ ਸਾਨੂੰ ਜਾਚ ਸਿਖਾਉਣ ਲਈ ਆਪਣੇ ਆਪ ਨੂੰ ਤੁਲਿਆ, ਆਪਣੇ ਆਪ ਨੂੰ ਉਸ ਤਲ ਤੇ ਵੀ ਨੀਵਾਂ ਲੈ ਕੇ ਗਏ, ਸਾਡੇ ਮਨ ਦੀ ਅਵਸਥਾ ਸਾਨੂੰ ਚੱਕਣ ਵਾਸਤੇ। ਹਮ ਨੀਚ, ਮੇਰੇ ਸਤਿਗੁਰੂ ਅਸੀਂ ਨੀਚ ਹਾਂ, ਨੀਚਾ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਤ ਵੱਡਿਆ ਸੋ ਕੈ ਦੀਸ। ਮੈਂ ਨੀਵਾਂ, ਮੇਰੇ ਕਰਮ ਨੀਵੇਂ ਨੇ, ਮੈਲੇ, ਮੈਲ ਭਰੀ ਜਨਮਾਂ ਜਨਮਾਂਤਰਾਂ ਦੀ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ। ਪਹਿਲਾਂ ਹੀ ਜਨਮਾਂ ਜਨਮਾਂਤਰਾਂ ਦੀ ਲੱਗੀ ਹੈ ਤੇ ਮੈਂ ਈਰਖਾ, ਦਵੈਸ਼, ਨਿੰਦਿਆ, ਚੁਗਲੀ ਕਰਕੇ ਹੋਰ ਮੈਲ ਚੜਾ ਲਈ। ਅਤ ਅਭਿਮਾਨੀ, ਹੰਕਾਰੀ ਵੀ ਅੱਤ ਦਾ। ਦੂਜੈ ਭਏ ਵਿਕਾਰ, ਦੂਜੇ ਭਾਵ ਵਿੱਚ ਦੁਨਿਆਵੀ ਕੰਮਾਂ 'ਚ ਲੱਗ ਕੇ ਵਿਕਾਰੀ ਵੀ ਹੋਇਆ ਪਿਆ।
ਗੁਰ ਪਾਰਸ ਮਿਲੇ ਕੰਚਨ ਹੋਏ, ਨਿਰਮਲ ਜੋਤ ਅਪਾਰ।
ਪਰ ਮੇਰੇ ਸਤਿਗੁਰੂ, ਜਦੋਂ ਗੁਰੂ ਰੂਪੀ ਪਾਰਸ ਮੈਨੂੰ ਮਿਲ ਜੇ, ਤੇਰੀ ਕਿਰਪਾ ਦੇ ਨਾਲ ਮੈਂ ਪਾਪੀ, ਵਿਕਾਰੀ, ਮੈਲਾ, ਕੁਚੈਲਾ ਮਨੁੱਖ ਤੇਰੀ ਗੁਰੂ ਦੀ ਕਿਰਪਾ ਦੇ ਨਾਲ ਕੰਚਨ ਵਰਗਾ, ਹੀਰੇ ਵਰਗਾ, ਸੋਨੇ ਵਰਗਾ ਹੋ ਜਾਂਦਾ। ਨਿਰਮਲ ਜੋਤ ਅਪਾਰ, ਜਿਹੜੀ ਮੇਰੇ ਮਨ ਦੀ ਮੈਲ ਹੈ, ਇਹ ਨਿਰਮਲ ਹੋ ਜਾਂਦੀ ਹੈ। ਜਿਹਨੂੰ ਸਤਿਗੁਰੂ ਕਹਿੰਦੇ ਨਾ, ਜਪਜੀ ਸਾਹਿਬ 'ਚ ਡੇਲੀ ਸੁਣਦੇ ਪੜ੍ਹਦੇ ਆਪਾਂ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਮੇਰੀ ਮਤ ਮੈਲੀ ਵਿਸ਼ੈਲੀ ਜਿਹੜੀ ਹੈ, ਇਹ ਤੇਰੇ ਨਾਮ ਦੇ ਨਾਲ ਧੋਤੀ ਗਈ। ਮੇਰੇ ਸਤਿਗੁਰੂ ਕਿਰਪਾ ਕਰ, ਕਿਉਂਕਿ ਪਾਰਸ ਐਸੀ ਵੱਟੀ ਹੈ ਜੇ ਉਹ ਪੱਥਰ ਨੂੰ ਵੀ ਛੋਹ ਜਾਏ ਤੇ ਪੱਥਰ ਨੂੰ ਸੋਨਾ ਬਣਾ ਦਿੰਦੀ ਹੈ। ਤੇ ਮੇਰੇ ਸਤਿਗੁਰੂ ਜੇ ਤੂੰ ਕਿਰਪਾ ਕਰਦਾ ਏਂ, ਤੂੰ ਤਾਂ ਛੱਜੂ ਧੀਵਰ ਵਰਗੇ ਤੋਂ ਤਿੰਨ ਲੋਕਾਂ ਦਾ ਗਿਆਨ ਕਰਵਾ ਸਕਦਾ, ਗੀਤਾ ਦੇ ਅਰਥ ਕਰਵਾ ਸਕਦਾ ਹੈ, ਲਾਲ ਚੰਦ ਪੰਡਤ ਦਾ ਹੰਕਾਰ ਤੋੜ ਸਕਦਾ, ਤੂੰ ਕੀ ਨਹੀਂ ਕਰ ਸਕਦਾ? ਮੈਂ ਮੈਲਾ ਹਾਂ, ਕੁਚੈਲਾ ਹਾਂ, ਨੀਚ ਕਰਮ ਨੇ, ਅੱਤ ਦਾ ਹੰਕਾਰੀ ਹਾਂ, ਤੇ ਕਿਰਪਾ ਕਰ ਮੈਨੂੰ ਵੀ ਹੀਰੇ ਵਰਗਾ ਬਣਾ, ਮੇਰੇ ਵਿੱਚ ਤੇ ਤੇਰੀ ਜੋਤ ਨਿਰਮਲ ਪਵਿੱਤਰ ਕਰਨੀ ਕਰ।
ਪਰ ਬਿਨ ਗੁਰ ਕੋਇ ਨਾ ਰੰਗੀਐ, ਗੁਰ ਮਿਲਿਆ ਰੰਗ ਚੜਾਉ।
ਪਰ ਕਹਿੰਦੇ ਗੁਰੂ ਤੋਂ ਬਿਨਾਂ ਇਹ ਨਾਮ ਦਾ ਰੰਗ ਕਿਤੋਂ ਨਹੀਂ ਮਿਲਣਾ। ਗੁਰੂ ਦੇ ਮਿਲਣ ਕਰਕੇ ਹੀ ਇਹ ਰੰਗ ਚੜ੍ਹੇਗਾ ਮਨ ਨੂੰ। ਮਿਲੇਗਾ ਗੁਰੂ ਕਿੱਥੇ?
ਗੁਰ ਕੈ ਭੈ ਪਾਏ ਜੋ ਰਤੇ, ਸਿਫਤੀ ਸੱਚ ਸਮਾਉ।
ਕਹਿੰਦੇ ਗੁਰੂ ਦੇ ਭੈ ਵਿੱਚ, ਅਦਬ ਵਿੱਚ, ਜਿਨ ਮਨ ਭਉ ਤਿਨਾ ਮਨ ਭਾਉ। ਜਿਨ੍ਹਾਂ ਦੇ ਮਨ ਵਿੱਚ ਇਹ ਡਰ ਹੈ ਨਾ ਵੀ ਪ੍ਰਮਾਤਮਾ ਨੇੜੇ ਆ, ਨਿਰਣਾ ਦੇਣਾ, ਨਿਕਟ ਬੁਝੈ ਸੋ ਬੁਰਾ ਕਿਉ ਕਰੈ। ਨੇੜੇ ਸਮਝੇਗਾ ਵੀ ਮੈਂ ਉਹਨੂੰ ਨਿਰਣਾ ਦੇਣਾ, ਉਹ ਤਾਂ ਜਾਣਦਾ ਮੇਰੇ ਰਗ ਰਗ ਤੋਂ ਵਾਕਫ ਹੈ। ਜਿਵੇਂ ਬੱਚੇ ਦੀ ਚਾਲ ਤੋਂ ਮਾਂ ਅੰਦਾਜ਼ਾ ਲਾ ਦਿੰਦੀ ਹੈ ਵੀ ਅਗਲੇ ਪਲ ਇਹਨੇ ਕਰਨਾ ਕੀ, ਇਹਦੀ ਮਨਸ਼ਾ ਕੀ ਹੈ। ਹਾਲਾਂਕਿ ਮਨ ਮਾਂ ਦਾ ਤਾਂ ਨਹੀਂ, ਮਾਂ ਨੂੰ ਤਾਂ ਨਹੀਂ ਪਤਾ ਨਾ ਵੀ ਕੀ ਹੈ, ਪਰ ਮਾਂ ਬੱਚੇ ਦੀ ਚਾਲ ਤੋਂ ਦੱਸ ਦਿੰਦੀ ਹੈ, ਉਹ ਭਾਈ ਅਗਲੇ ਖਿਣ, ਅਗਲੇ ਦਿਨ, ਅਗਲੇ ਸਾਲ ਤੂੰ ਕਰਨਾ ਕੀ ਹੈ, ਉਸ ਨਿਰੰਕਾਰ ਨੂੰ ਸਭ ਪਤਾ ਹੈ। ਤੈਨੂੰ ਹੀ ਨਹੀਂ ਪਤਾ, ਪਰ ਉਹਨੂੰ ਸਭ ਪਤਾ ਹੈ। ਇਸ ਲਈ ਸਤਿਗੁਰੂ ਕਹਿੰਦੇ ਨੇ ਉਹਦੇ ਨਿਰਮਲ ਡਰ ਵਿੱਚ ਚੱਲ। ਜਿਹੜੇ ਵੀ ਨਿਰਮਲ ਗੁਰ ਕੈ ਭੈ ਭਾਏ ਜੋ ਰਤੇ, ਨਿਰਮਲ ਡਰ ਦੇ ਵਿੱਚ ਜਿਹੜੇ ਰਤੇ ਰਹਿੰਦੇ ਨੇ, ਸਿਫਤੀ ਸੱਚ ਸਮਾਉ, ਉਹ ਸਿਫਤ ਕਰਦਿਆਂ ਕਰਦਿਆਂ ਇੱਕ ਦਿਨ ਸੱਚੇ ਦਾ ਰੂਪ ਹੋ ਕੇ ਸੱਚੇ ਵਿੱਚ ਸਮਾ ਜਾਂਦੇ ਨੇ।
ਭੈ ਬਿਨ ਲਾਗ ਨ ਲੱਗਈ, ਨਾ ਮਲ ਨਿਰਮਲ ਹੋਏ।
ਜਿਵੇਂ ਲਾਗੀ ਲਾਗ ਲੈਂਦਾ ਹੈ, ਕਹਿੰਦੇ ਭਾਈ ਨਾਮ ਦਾ ਵੀ ਲਾਗ ਹੈ, ਨਿਰਮਲ ਡਰ। ਹੁਣ ਬੱਚਾ ਬਾਹਰ ਦੇਸ਼ ਦੁਨੀਆ ਘੁੰਮ ਰਿਹਾ ਹੋਵੇ, ਕਰਨ ਨੂੰ ਕੁਝ ਵੀ ਕਰ ਸਕਦਾ, ਪਰ ਨਿਰਮਲ ਡਰ ਮਾਂ-ਬਾਪ ਦਾ ਹੁੰਦਾ ਨਾ ਵੀ ਮਤਾ ਕਿਤੇ ਗਲਤ ਕੰਮ ਕੀਤਾ ਤੇ ਮਾਂ-ਬਾਪ ਨੂੰ ਪਤਾ ਲੱਗ ਗਿਆ ਤੇ ਮੈਂ ਕੀ ਮੂੰਹ ਦਿਖਾਵਾਂਗਾ। ਕਹਿੰਦੇ ਇਸੇ ਤਰ੍ਹਾਂ ਨਿਰਮਲ ਡਰ ਵਿੱਚ ਲੱਗੇਗਾ, ਇਹ ਗੁਰੂ ਲਾਗ ਲੈਂਦਾ ਤੇਰੇ ਤੋਂ, ਨਿਰਮਲ ਡਰ ਵਿੱਚ ਚੱਲ, ਕਿਉਂਕਿ ਗੋਬਿੰਦ ਪ੍ਰੇਮ ਭਾਉ ਕਾ ਭੁੱਖਾ, ਪ੍ਰੇਮਾ ਭਗਤੀ ਦਾ ਭੁੱਖਾ ਹੈ। ਤੇਰੇ ਉਹ ਹੋਰ ਕਿਸੇ ਚੀਜ਼ ਦਾ ਭੁੱਖਾ ਨਹੀਂ ਹੈ, ਉਹ ਸਿਰਫ ਪ੍ਰੇਮ ਦਾ ਭੁੱਖਾ ਹੈ। ਜਿਵੇਂ ਬੱਚਾ ਮਾਂ ਨੂੰ ਪ੍ਰੇਮ ਨਾਲ ਪੁਕਾਰਦਾ ਨਾ, ਚਾਹੇ ਤੋਤਲੀ ਆਵਾਜ਼ 'ਚ ਪੁਕਾਰਦਾ ਹੈ, ਮਾਂ ਦੇ ਕਾਲਜੇ ਨੂੰ ਠੰਡ ਪੈਂਦੀ ਹੈ। ਕਹਿੰਦੇ ਕਿ ਪਿਆਰ ਨਾਲ ਤਾਂ ਕਹਿ ਵਾਹਿਗੁਰੂ।
ਕਹਿੰਦੇ ਇੱਕ ਵਾਰੀ ਨਹੀਂ ਸੁਣੇਗਾ, 2 ਦਿਨ ਨਹੀਂ, 10 ਦਿਨ ਨਹੀਂ, 20 ਦਿਨ ਨਹੀਂ ਸੁਣੇਗਾ, ਉਹ ਕਦੇ ਤਾਂ ਤਰੁੱਠ ਵੀ ਜਾਏਗਾ। ਮਾਂ ਇੱਕ ਦਿਨ ਨਹੀਂ ਸੁਣਦੀ, 20 ਦਿਨ ਨਹੀਂ ਸੁਣਦੀ, ਪਰ ਮਾਂ ਦਾ ਐਡਾ ਵੀ ਕਠੋਰ ਦਿਲ ਨਹੀਂ, ਤਰੁੱਠ ਜਾਂਦੀ ਹੈ। ਕਹਿੰਦੇ ਇਸੇ ਤਰ੍ਹਾਂ ਨਿਰੰਕਾਰ ਹੈ, ਤਰੁੱਠ ਵੀ ਜਾਂਦਾ ਹੈ, ਛੇਤੀ, ਬੜੀ ਛੇਤੀ ਤਰੁੱਠਦਾ ਹੈ, ਪਰ ਨਿਰਮਲ ਡਰ ਦੇ ਵਿੱਚ। ਸਤਿਗੁਰੂ ਕਹਿੰਦੇ ਨੇ, ਗੁਰ ਕੈ ਭੈ ਭਾਏ ਜੋ ਰਤੇ ਸਿਫਤੀ ਸੱਚ ਸਮਾਉ। ਕਹਿੰਦੇ ਸੱਚ ਵਿੱਚ ਸਮਾ ਜਾਏਗਾ, ਭੈ ਬਿਨ ਲਾਗ ਨਾ ਲੱਗੇ, ਨਾਮ ਤੋਂ ਬਿਨਾ ਲਾਗ ਨਹੀਂ ਲੱਗਣਾ, ਨਾਮ ਦਾ ਨਿਰਮਲ ਡਰ ਤੋਂ ਬਿਨਾ। ਨਾ ਮਨ ਨਿਰਮਲ ਹੋਏ ਤੇ ਨਾ ਹੀ ਉਹ ਤੇਰਾ ਮਨ ਨਿਰਮਲ ਪਵਿੱਤਰ ਹੋਣਾ। ਬਿਨ ਭੈ ਕਰਮ ਕਮਾਵਣੇ ਝੂਠਾ ਠਾਉ ਨ ਕੋਏ। ਬਿਨ ਭੈ, ਜਿਹੜਾ ਵੀ ਡਰ ਤੋਂ ਬਿਨਾ ਕਰਮ ਕਰਦਾ ਹੈ। ਹੁਣ ਛੋਟਾ ਜਿਹਾ ਕੰਮ ਹੈ, ਆਪਾਂ ਸਾਰੇ ਜ਼ਿਮੀਂਦਾਰ ਜੀਵ ਆ, ਖੇਤੀ ਕਰਦੇ ਆ। ਹੁਣ ਖੇਤੀ ਵਿੱਚ ਪਾਣੀ ਆਪਦੇ ਲਾਣਾ, ਪਰ ਗੁਆਂਢੀ ਦੇ ਤੋੜ ਦਿੱਤਾ ਪਾਣੀ ਲੱਗੇ ਹੋਏ ਚ ਫਸਲ ਬਰਬਾਦ ਕਰ ਲਈ, ਉਹ ਨਿਰਮਲ ਡਰ ਨਹੀਂ ਨਾ। ਨਿਰਮਲ ਡਰ ਇਹ ਹੈ ਵੀ ਮੈਂ ਪਾਣੀ ਲਾਣਾ, ਗੁਆਂਢੀ ਦੇ ਨਾ ਟੁੱਟ ਜਾਏ, ਇਹ ਨਿਰਮਲ ਡਰ ਹੈ। ਐਗਜ਼ਾਮਪਲ ਸਮਝਣ ਵਾਸਤੇ ਸਤਿਗੁਰੂ ਕਹਿੰਦੇ ਨੇ, ਬਿਨ ਭੈ ਕਰਮ ਕਮਾਵਣੇ, ਬਿਨਾਂ ਡਰ ਦੇ ਕਰਮ ਕਰੇਗਾ ਕੁਛ ਵੀ, ਚਾਹੇ ਸੰਸਾਰਕ ਹੈ, ਚਾਹੇ ਹੱਟੀ ਦਾ, ਚਾਹੇ ਨੌਕਰੀ ਦਾ, ਕੁਛ ਵੀ ਹੈ। ਪਰ ਸਤਿਗੁਰੂ ਕਹਿੰਦੇ ਨੇ ਝੂਠੇ ਠਾਉ ਨਾ ਕੋਏ। ਇੰਨਾ ਯਾਦ ਰੱਖੀ, ਝੂਠੇ ਦੀ ਗਵਾਹੀ ਗੁਰੂ ਵੀ ਨਹੀਂ ਦਿੰਦਾ, ਝੂਠੇ ਦੀ ਗਵਾਹੀ ਨਹੀਂ ਦਿੰਦਾ। ਪਰ ਜੇ ਡਰ ਵਿੱਚ ਚੱਲੇਗਾ, ਉਹੀ ਤੇਰੇ ਕਰਮ, ਤੇਰੀ ਕੀਰਤੀ, ਤੇਰਾ ਸਿਮਰਨ ਬਣ ਜਾਏਗਾ।
ਜਿਸਨੋ ਆਪੇ ਰੰਗੇ ਸੋ ਰਪਸੀ ਸਤ ਸੰਗਤ ਮਿਲਾਏ।
ਪਰ ਸਤਿਗੁਰੂ ਨਹੀਂ ਰਿਹਾ ਜਾਂਦਾ, ਬੇਈਮਾਨੀ ਆ ਜਾਂਦੀ ਹੈ, ਕਲਯੁਗੀ ਜੀਵ ਆ। ਪਰ ਸਤਿਗੁਰੂ ਦਇਆ ਕਰਦੇ ਨੇ, ਤਰਸ ਕਰਦੇ ਨੇ। ਕਹਿੰਦੇ ਜਿਸ ਨੂੰ ਆਪੇ ਰੰਗੇ ਸੋ ਰਪਸੀ, ਕਹਿੰਦੇ ਜਿਹਨੂੰ ਆਪਦੇ ਨਾਮ ਵਿੱਚ ਰੰਗਣਾ ਹੋਵੇ ਉਹ ਰੰਗ ਵੀ ਲੈਂਦਾ, ਪਰ ਕਿਵੇਂ? ਸਤ ਸੰਗਤ ਮਿਲਾਏ। ਐਸੇ ਵਡਭਾਗੀਆਂ ਨੂੰ ਸਤ ਸੰਗਤ ਵਿੱਚ ਲਿਆਂਦਾ ਫਿਰ ਖਿੱਚ ਕੇ। ਬੀਬੀ ਭਾਨੀ ਦਾ ਇੱਕ ਸ਼ਬਦ ਸੁਣਿਆ, ਜੇ ਸਤਿਗੁਰੂ ਗੁਰੂ ਅਮਰਦਾਸ ਜੀ ਨੂੰ ਗੁਰੂ ਅੰਗਦ ਸਾਹਿਬ ਦੀ ਹਜ਼ੂਰੀ ਲਿਜਾ ਸਕਦਾ ਹੈ, ਤੇ ਸੰਗਤ ਦਾ ਇੱਕ ਮਿੰਟ ਦੀ ਵੀ ਕੀਤੀ ਸੰਗਤ ਕਿਸੇ ਨੂੰ ਵੀ ਬ੍ਰਹਮ ਗਿਆਨੀ ਦੀ ਅਵਸਥਾ ਦੇ ਸਕਦੀ ਹੈ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀ। ਚਾਹੇ ਜੀਵ ਇੱਕ ਹੋਵੇ, ਇਹ ਨਹੀਂ ਵੀ ਇਹ ਸੰਗਤ ਨਹੀਂ, ਕਿਉਂਕਿ ਬਖਸ਼ੀਆਂ ਰੂਹਾਂ ਬਹੁਤ ਹੁੰਦੀਆਂ ਨੇ। ਵਿੱਚ ਸੰਗਤ ਹਰ ਪ੍ਰਭ ਵਸੈ ਜੀ, ਸੰਗਤ ਦੇ ਵਿੱਚ ਪ੍ਰਮਾਤਮਾ ਹੈ। ਤੇ ਇਸ ਲਈ ਸਤਿਗੁਰੂ ਕਹਿੰਦੇ ਨੇ ਜਿਹਨੂੰ ਰੰਗਣਾ ਨਾਮ ਦੇ ਵਿੱਚ, ਉਹਨੇ ਸੰਗਤ ਵਿੱਚ ਲੈ ਆਉਣਾ ਹੈ। ਚਾਹੇ ਤਾਂ ਦੁੱਖ ਦੇ ਕੇ ਲਿਆਵੇ, ਚਾਹੇ ਸੁੱਖ ਦਾ ਸ਼ੁਕਰਾਨਾ ਦੇ ਕੇ ਲਿਆਵੇ, ਲਿਆਣਾ ਉਹਨੇ ਸੰਗਤ ਵਿੱਚ ਹੈ, ਨਿਸ਼ਾਨੀ ਹੈ।
ਪੂਰੇ ਗੁਰ ਤੇ ਸਤ ਸੰਗਤ ਉਪਜੈ ਸਹਜੇ ਸੱਚ ਸੁਭਾਇ।
ਪਰ ਪੂਰੇ ਗੁਰੂ ਤੋਂ ਹੀ ਸਤ ਸੰਗਤ ਮਿਲਦੀ ਹੈ ਤੇ ਪੂਰੇ ਸਤਿਗੁਰੂ ਦੀ ਕਿਰਪਾ ਦੇ ਨਾਲ ਹੀ ਸਹਿਜ ਸੁਭਾਏ ਹੀ ਸੱਚ ਵਿੱਚ ਸਮਾ ਜਾਂਦਾ ਹੈ। ਪਰ ਹੁਣ ਮੇਰੇ ਵਰਗੇ ਦੀ ਮਨਮੁਖ ਦੀ ਬਿਰਤੀ ਦੱਸਦੇ ਨੇ, ਬਿਨ ਸੰਗਤੇ ਸਭ ਐਸੇ ਰਹੈ ਜੈਸੇ ਪਸ ਢੋਰ। ਕਹਿੰਦੇ ਭਾਈ ਬਿਨਾਂ ਸੰਗਤ ਦੇ ਸਾਰੇ ਇਸ ਤਰ੍ਹਾਂ ਹੈ ਜਿਸ ਤਰ੍ਹਾਂ ਪਸ਼ੂ ਢੋਰ, ਪਸ਼ੂ ਗਵਾਰ। ਕਹਿਣ ਦਾ ਭਾਵ ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ, ਅੰਤਰ ਭੇਖ ਬਾਹਰ ਮਲ ਮਾਇਆ, ਕਛਪ ਸੁਨਾਏ ਕਛ ਕਰੈ ਛਪਾਇਆ। ਬਾਹਰ ਮੁਖੀ ਬੜਾ ਸਿਆਣਾ ਬਣਦਾ ਹੈ, ਵਿਦਵਾਨ ਬਣਦਾ ਹੈ, ਸੂਝਵਾਨ ਬਣਦਾ, ਪਰ ਮਨ 'ਚ ਚੋਰ ਹੈ, ਮਨ 'ਚ ਬੇਈਮਾਨੀ ਹੈ, ਠੱਗੀ, ਚੋਰੀ, ਯਾਰੀ, ਈਰਖਾ। ਈਰਖਾ ਹੁੰਦੀ ਹੈ ਵੀ ਕਿਸੇ ਦੀ ਤਰੱਕੀ ਤੋਂ ਸੜਨਾ, ਜੈਲਸੀ ਰੱਖਣੀ, ਹਾਂ ਵੀ ਫਲਾਨੇ ਦਾ ਘਰ ਆ ਚੀਜ਼ ਕਿਉਂ ਹੋਈ। ਉਹ ਭਾਈ ਪਤਾ ਵੀ ਲੈ ਕੇ ਤੂੰ ਵੀ ਨਹੀਂ ਜਾਣਾ, ਲੈ ਕੇ ਗੁਆਂਢੀ ਨੇ ਨਹੀਂ ਜਾਣਾ, ਫਿਰ ਈਰਖਾ ਕਾਹਦੀ ਹੈ? ਸ਼ੁਕਰ ਕਰ ਦਾਤਿਆ ਉਹਨੂੰ ਦਿੱਤਾ, ਤੂੰ ਇੰਨਾ ਲੈ ਲਿਆ ਉਹਨੇ। ਕਹਿੰਦੇ ਇਹਦੇ ਵਿੱਚ ਦਿਨ ਰਾਤ ਲੱਗਿਆ ਰਹਿੰਦਾ ਨਾ, ਇਹ ਪਸ਼ੂ ਦੀ ਕਰਤੂਤ ਹੈ, ਮਨੁੱਖ ਦੀ ਨਹੀਂ, ਕਿਉਂਕਿ ਪਸ਼ੂ ਦੀ ਫਿਤਰਤ ਹੈ ਇੱਕ ਦੂਜੇ ਨੂੰ ਮਾਰਨਾ, ਮਨੁੱਖ ਦੀ ਨਹੀਂ। ਸਤਿਗੁਰੂ ਕਹਿੰਦੇ ਨੇ ਸਾਰੇ ਫਿਰ ਇਸੇ ਤਰ੍ਹਾਂ ਬਿਨਾਂ ਸੰਗਤ ਦੇ ਇਸ ਤਰ੍ਹਾਂ ਨੇ।
ਜਿਨ ਕੀਤੇ ਤਿਸੈ ਨ ਜਾਣਨੀ, ਬਿਨ ਨਾਵੈ ਸਭ ਚੋਰ।
ਜਿਨ ਕੀਤੇ ਤਿਸੈ ਨਾ ਜਾਣਨੀ, ਕਹਿੰਦੇ ਬਿਨਾਂ ਸਤਿਗੁਰੂ ਦੀ ਕਿਰਪਾ ਦੇ ਨਾਲ ਉਸ ਅਕਾਲ ਪੁਰਖ ਨੂੰ ਜਾਣ ਨਹੀਂ ਸਕਦਾ। ਬਿਨ ਨਾਵੈ ਸਭ ਚੋਰ, ਤੇ ਨਾਮ ਤੋਂ ਬਿਨਾਂ ਸਾਰੇ ਉਹਦੇ ਦਰ ਤੇ ਚੋਰ। ਭਾਵ ਚੋਰ ਕਿਉਂ ਕਿਹਾ? ਕਿਉਂਕਿ ਅਸੀਂ ਸਵਾਸ ਜਿਹੜੇ ਦਿੱਤੇ ਨੇ ਨਾ ਪ੍ਰਮਾਤਮਾ ਨੇ, ਗਿਣ ਕੇ ਮਿਣ ਕੇ ਤੋਲ ਕੇ ਦਿੱਤੇ ਨੇ। ਉਹਨੇ ਇੱਕ ਇੱਕ ਸਵਾਸ ਦਾ ਹਿਸਾਬ ਲੈਣਾ, ਰੱਤੀਓਂ ਮਾਸਾ ਤੋਲ ਘਟਾ ਬਣਿਆ, ਪਰ ਉਹ ਸਵਾਸਾਂ ਨੂੰ ਚੋਰੀ ਕਰ ਰਹੇ ਆ, ਨਾਮ ਨਹੀਂ ਜਪਦੇ। ਤਾਂ ਦਿਹਾੜੀ 'ਚ 24,000 ਮਨੁੱਖ ਸਵਾਸ ਲੈਂਦਾ ਹੈ। ਤੇ ਬਾਬਾ ਕਬੀਰ ਸਾਹਿਬ ਨੇ ਤਾਂ ਛੂਟ ਦਵਾ ਕੇ ਇੱਥੇ ਤੱਕ ਕਹਿਤਾ, ਕਹਿੰਦੇ ਦਿਹਾੜੀ 'ਚ 24 ਮਿੰਟ ਹੀ ਕੱਢ ਲੈ। ਉਹ ਜੇ ਗੁਰੂ ਲਈ ਨਹੀਂ ਨਿਕਲਦੇ, ਆਪਦੇ ਲਈ ਕੱਢ ਲੈ। ਕਬੀਰ ਏਕ ਘੜੀ ਆਧੀ ਕਰੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟ ਜੋ ਕੀਨੇ ਸੋ ਲਾਭ। ਜੋ ਚਾਹੀਦਾ ਮਿਲੇਗਾ, ਪਰ ਸ਼ਰਤ ਕਹਿੰਦੇ 24 ਮਿੰਟ ਕੱਢਣੇ ਪੈਣਗੇ। ਤੇਰਾ ਆਇਆ ਵੀ ਸਫਲਾ, ਇੱਥੇ ਤੱਕ ਤੇਰਾ ਹੀ ਨਹੀਂ ਤੇਰੀਆਂ 21 ਕੁਲਾਂ ਦਾ ਭਲਾ ਹੋ ਜਾਏਗਾ। ਇੱਥੇ ਤੱਕ ਸਤਿਗੁਰੂ ਗਰੰਟੀ ਦਿੰਦੇ ਨੇ, ਪ੍ਰਹਲਾਦ ਜਣ ਕੇ 21 ਕੁਲ ਤਾਰੇ। ਤੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਬਿਨ ਨਾਵੈ ਸਭ ਚੋਰ, ਨਾਮ ਤੋਂ ਬਿਨਾਂ ਚੋਰ ਉਹਦੇ ਦਰ ਤੇ ਠਹਿਰਾਇਆ ਜਾਏਗਾ, ਕਿਉਂਕਿ ਤੂੰ ਚੋਰ ਸਵਾਸਾਂ ਦੀ ਚੋਰੀ ਕੀਤੀ, ਤੂੰ ਨਾਮ ਦੀ ਚੋਰੀ ਕੀਤੀ ਨਹੀਂ। ਜਿਹੜਾ ਨਾਮ ਵਿਆਜਣਾ ਹੈ ਉਹ ਖੱਟਿਆ ਨਹੀਂ ਹੈ।
ਇੱਕ ਗੁਣ ਵਿਹਾਜੈ ਔਗੁਣ ਵਿਕਰੈ, ਗੁਰ ਕੈ ਸਹਿਜ ਸੁਭਾਏ।
ਪਰ ਜਿਹੜੇ ਗੁਰਮੁਖ ਨੇ ਇੱਕ ਗੁਣ ਵਿਆਜੈ, ਕਈ ਗੁਣਾਂ ਨੂੰ ਇਕੱਠਾ ਕਰਦੇ ਨੇ, ਵਿਆਜਦੇ ਨੇ। ਔਗਣ ਵਿਕਣ, ਔਗਣ ਵੇਚਦੇ ਨੇ, ਜਿਹਨੂੰ ਸਤਿਗੁਰੂ ਦੀ ਬਾਣੀ ਨੇ ਬੜਾ ਪਿਆਰਾ ਫਰਮਾਨ, ਲੋਕ ਅਵਗੁਣਾ ਕੀ ਬੰਨੈ ਗੰਠੜੀ ਗੁਣ ਨਾ ਵਿਆਜੈ ਕੋਈ।
ਅਸੀਂ ਹਮੇਸ਼ਾ ਔਗੁਣ ਇਕੱਠੇ ਕਰਦੇ ਹਾਂ ਜੀ, ਫਲਾਨੇ ਨੇ ਕੀ ਗਲਤੀ ਕੀਤੀ, ਉਹ ਫਲਾਨੇ ਨੇ ਆਹ ਕੰਮ ਗਲਤ ਕਰ ਦਿੱਤਾ, ਉਹਨੇ ਆਹ ਮੰਦਾ ਚੰਗਾ ਬੋਲਿਆ। ਉਹ ਭਾਈ ਕਦੇ ਪੜਚੋਲ ਕਰੀਏ, ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਆਪਣੇ ਦੇ ਗਰੀਬਾਨ ਮੈਂ ਸਿਰ ਨੀਵਾਂ ਕਰ ਦੇਖ, ਮੈਂ ਕੀ ਕੀਤਾ, ਮੈਂ ਕੀ ਕਰ ਰਿਹਾ ਤੇ ਮੈਂ ਕੀ ਕਰਨਾ। ਜਦੋਂ ਇਹਦੀ ਪੜਚੋਲ ਕਰਨੀ ਸ਼ੁਰੂ ਕਰਤੀ, ਸਤਿਗੁਰੂ ਕਹਿੰਦੇ ਨੇ ਬ੍ਰਹਮ ਅਵਸਥਾ ਵੱਲ ਤੁਰਨਾ ਸ਼ੁਰੂ ਹੋ ਜਾਏਗਾ। ਬ੍ਰਹਮ ਅਵਸਥਾ ਵੱਲ ਤੁਰਨਾ, ਦੁਨਿਆਵੀ ਚੀਜ਼ਾਂ ਤਾਂ ਬਹੁਤ ਛੋਟੀਆਂ ਨੇ। ਇਸੇ ਲਈ ਸਤਿਗੁਰੂ ਦੀ ਕਿਰਪਾ ਹੈ, ਦਾਸ ਸਤਿਗੁਰੂ ਦੀ ਹਜ਼ੂਰੀ 'ਚ ਕਹਿ ਰਿਹਾ ਹੈ, ਸਤਿਗੁਰੂ ਤੇ ਮਾਣ ਕਰਕੇ, ਇਹਦੇ ਦਰ ਤੋਂ ਜੋ ਮੰਗੋਗੇ ਮਿਲੇਗਾ, ਬਸ ਸ਼ਰਤ ਕੀ, ਚੱਲਣਾ ਇਹਦੇ ਆਸ਼ੇ ਤੇ ਚਾਹੇ ਪਏਗਾ, ਚੱਲਣਾ ਇਹਦੇ ਮੁਤਾਬਕ ਇਹਦੇ ਭਾਣੇ ਵਿੱਚ ਪਏਗਾ, ਚਾਹੇ ਸੁੱਖ ਆਏ, ਚਾਹੇ ਦੁੱਖ ਆਏ, ਚਾਹੇ ਅਮੀਰੀ ਆਏ, ਚਾਹੇ ਗਰੀਬੀ ਆਏ। ਜਿਵੇਂ ਇੱਕ ਗੁਰਸਿੱਖ ਆਇਆ ਸਤਿਗੁਰੂ ਅਰਜਨ ਸਾਹਿਬ ਜੀ ਕੋਲ, ਕਹਿੰਦਾ ਜੀ ਮੈਂ ਤੁਹਾਡੇ ਦਰ ਦੀ ਸੇਵਾ ਕਰਨੀ। ਸਤਿਗੁਰੂ ਕਹਿੰਦੇ ਜੇ ਸੇਵਾ ਕਰਨੀ ਹੈ ਠੀਕ ਹੈ, ਪ੍ਰਵਾਨ ਹੈ, ਪਰ ਸ਼ਰਤ ਇਹ ਹੈ ਵੀ ਜੇ ਅੱਤ ਦੀ ਗਰੀਬੀ ਆਏਗੀ ਝੱਲ ਲਏਗਾ, ਅੱਤ ਦਾ ਦੁੱਖ ਆਏਗਾ ਝੱਲ ਲਏਗਾ? ਕਹਿੰਦਾ ਜੀ ਸੁੱਖ, ਕਹਿੰਦੇ ਸੁੱਖ ਦੀ ਨਹੀਂ ਗੱਲ ਗਰੰਟੀ, ਦੁੱਖ ਦੀ ਗਰੰਟੀ ਹੈ, ਦੁੱਖ ਆਣਾ ਹੀ ਆਣਾ, ਝੱਲ ਲਏਗਾ? ਕਹਿੰਦਾ ਜੀ ਝੱਲ ਲਾਂਗਾ। ਜਦੋਂ ਝੱਲਣ ਦੀ ਗੱਲ ਕੀਤੀ ਨਾ ਵੀ ਸਤਿਗੁਰੂ ਦੁੱਖ ਤੇਰਾ ਸਿਰ ਮੱਥੇ, ਤੇ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਉਹਦੇ ਦੁੱਖ ਛੱਡ ਉਹਨਾਂ ਦੇ ਕਰੋੜਾਂ ਪਾਪ ਕੱਟ ਕੇ ਰਾਜਿਆਂ ਦੀਆਂ ਮਹਿਲਾਂ ਬਖਸ਼ਿਸ਼ ਕਰ ਦਿੱਤੀਆਂ, ਐਸੀਆਂ ਰਹਿਮਤਾਂ ਕੀਤੀਆਂ ਫਿਰ ਸਤਿਗੁਰਾਂ ਨੇ। ਸਤਿਗੁਰੂ ਕਹਿੰਦੇ ਨੇ ਇੱਕ ਗੁਣ ਵਿਹਾਜੈ ਔਗੁਣ ਵਿਕਣ। ਜਿਹੜੇ ਗੁਰਮੁਖ ਨੇ ਕਈ ਗੁਣ ਇਕੱਠੇ ਕਰਦੇ ਨੇ, ਔਗੁਣ ਛੱਡਦੇ ਜਾਂਦੇ ਨੇ। ਗੁਰ ਕੈ ਸਹਿ ਸੁਭਾਏ, ਗੁਰੂ ਦੇ ਸਹਿ ਸੁਭਾਅ ਵਿੱਚ ਟਿਕ ਵੀ ਜਾਂਦੇ ਨੇ।
ਗੁਰ ਸੇਵਾ ਤੇ ਨਾਉ ਪਾਇਆ, ਵੁਠਾ ਅੰਦਰ ਆਏ।
ਕਹਿੰਦੇ ਗੁਰੂ ਦੀ ਸੇਵਾ ਤੇ ਨਾਮ ਦੀ ਦਾਤ ਪਾਈ ਹੈ, ਵੁਠਾ ਅੰਦਰ ਆਏ, ਉਹ ਪ੍ਰਮਾਤਮਾ ਤਰੁੱਠ ਕੇ ਹੁਣ ਅੰਦਰ ਵਾਸਾ ਕਰ ਗਿਆ। ਜਿਹਨੂੰ ਸਤਿਗੁਰੂ ਦੀ ਬਾਣੀ ਕਹਿੰਦੀ ਸੇਜ ਏਕ ਏਕੋ ਪ੍ਰਭ ਠਾਕੁਰ। ਹੁਣ ਮਨ ਦੀ ਸੇਜ ਵੀ ਇੱਕ ਹੈ, ਇਹਦੇ ਵਿੱਚ ਨਿਰੰਕਾਰ ਦਾ ਵੀ ਵਾਸਾ ਇੱਕ ਹੈ। ਹੁਣ ਮੇਰੇ ਮਨ ਵਿੱਚ ਕਿਸੇ ਦੇ ਦੂਜੇ ਲਈ ਥਾਂ ਨਹੀਂ ਹੈ।
ਸਭਨਾ ਕਾ ਦਾਤਾ ਏਕ ਹੈ, ਸਿਰ ਧੰਦੈ ਲਾਏ।
ਕਹਿੰਦੇ ਭਾਈ ਜਿਹੜੇ ਗੁਰਮੁਖ ਨੇ ਉਹਨਾਂ ਨੂੰ ਇਹ ਨਿਸ਼ਚਾ ਹੁੰਦਾ, ਪੱਕਾ ਯਕੀਨ ਹੈ ਵੀ ਸਭਨਾ ਕਾ ਦਾਤਾ ਇੱਕ ਹੈ। ਇੱਕ ਹੀ ਉਹ ਦਾਤਾ ਸਾਰਿਆਂ ਜੀਵਾਂ ਦਾ ਹੈ। ਸਿਰ ਸਿਰ ਧੰਦਾ ਲਾਏ, ਸਿਰ ਸਿਰ ਧੰਦੇ ਵੀ ਲਾ ਰੱਖਿਆ ਆਪ ਹੀ। ਕਿਸੇ ਨੂੰ ਕੋਈ ਕਾਰ ਵਿਹਾਰ ਦੇ ਰੱਖਿਆ, ਕਿਸੇ ਨੂੰ ਕੋਈ। ਜਿਹਨੂੰ ਸਤਿਗੁਰੂ ਕਹਿੰਦੇ ਨੇ, ਕਹਿੰਦੇ ਕੋਈ ਅਮੀਰ ਬਣਾਇਆ, ਕੋਈ ਗਰੀਬ ਬਣਾਇਆ, ਇਸ ਸੰਸਾਰ ਦਾ ਸੰਤੁਲਨ ਬਣਾਏ ਰੱਖਣ ਵਾਸਤੇ।
ਕਈ ਕੋਟ ਬੈਠਤ ਹੀ ਖਾਏ, ਕਈ ਕੋਟ ਘਾਲੈ ਥਕ ਪਾਏ, ਕਈ ਕੋਟ ਮਾਇਆ ਮੈਂ ਚਿੰਤ, ਕਈ ਕੋਟ ਪ੍ਰਭ ਸੁਪ੍ਰਸੰਨ। ਕਈ ਕਰੋੜਾਂ ਨੇ, ਇੱਕ ਨਹੀਂ। ਕਹਿੰਦੇ ਅਨੇਕਾਂ, ਕਈ ਕਰੋੜਾਂ ਗਰੀਬ ਬਣਾਏ, ਕਈ ਕਰੋੜਾਂ ਅਮੀਰ ਬਣਾਏ, ਕਈ ਰਾਜੇ ਬਣਾਏ, ਕਈ ਕਰੋੜਾਂ ਭਿਖਾਰੀ ਬਣਾਏ, ਪਰ ਇਹ ਜਗਤ ਭਿਖਾਰੀ ਫਿਰਦਾ, ਸਭ ਕੋ ਦਾਤਾ ਰਾਮ। ਕਹਿੰਦੇ ਪਰ ਸਾਰਾ ਜਗਤ ਕੋਈ ਧੀਆਂ ਪੁੱਤਰ ਮੰਗ ਰਿਹਾ, ਕੋਈ ਐਸ਼ੋ ਵਰਜ ਮੰਗ ਰਿਹਾ, ਮੰਗ ਹਰ ਕੋਈ ਰਿਹਾ, ਪਰ ਸਭਨਾ ਕਾ ਦਾਤਾ ਏਕ ਹੈ। ਦਾਤਾਂ ਦੇਣ ਵਾਲਾ ਇੱਕੋ ਰਾਮ ਪਰਮਾਤਮਾ। ਸਿਰ ਧੰਦੈ ਲਾਏ, ਆਪ ਹੀ ਸਾਰਿਆਂ ਨੂੰ ਕੰਮੋਂ ਕਾਰ ਲਾ ਰੱਖਿਆ ਹੈ।
ਨਾਨਕ ਨਾਮੇ ਲਾਇ ਸਵਾਰਿਅਣ, ਸਬਦੇ ਲਏ ਮਿਲਾਏ।
ਧੰਨ ਗੁਰੂ ਅਮਰਦਾਸ ਜੀ ਨਾਨਕ ਨਾਮ ਲੇਵਾ ਦੀ ਮੋਹਰ ਲਾਉਂਦਿਆਂ ਸ਼ਬਦ ਦੀ ਸਮਾਪਤੀ ਕਰਦੇ ਨੇ। ਕਹਿੰਦੇ ਨਾਨਕ ਨਾਮੇ ਲਾਏ ਸਵਾਰਿਅਣ। ਪੂਰੇ ਸ਼ਬਦ ਦਾ ਨਿਚੋੜ ਅਖੀਰ ਪੰਕਤੀ 'ਚ ਹੈ। ਕਹਿੰਦੇ ਨਾਮ ਵਿੱਚ ਲਾ ਕੇ ਉਹਨਾਂ ਦਾ ਸ਼ਿੰਗਾਰ ਵੀ ਆਪ ਕੀਤਾ ਹੈ। ਕਹਿੰਦੇ ਜਿਵੇਂ ਆਪਾਂ ਇਸ਼ਨਾਨ ਕਰਦੇ ਹਾਂ ਨਾ, ਉਹ ਤਨ ਦਾ ਸ਼ਿੰਗਾਰ ਹੈ, ਤਨ ਦੀ ਸਫਾਈ ਹੈ। ਪਰ ਮੇਰੇ ਸਤਿਗੁਰੂ ਨੇ ਨਾਮ ਵਿੱਚ ਜੋੜਿਆ, ਨਾਮ ਵਿੱਚ ਜੋੜ ਕੇ ਮਨ ਜਿਹੜਾ ਉਸਲ ਵੱਟੇ ਲੈਂਦਾ ਸੀ ਨਾ, ਸਿਮਰਨ ਨਹੀਂ ਕਰਨਾ, ਨਾਮ ਨਹੀਂ ਜਪਣਾ, ਸੰਗਤ ਵਿੱਚ ਨਹੀਂ ਆਉਣਾ, ਹੁਣ ਉਸਲ ਵੱਟੇ ਛੱਡ ਗਿਆ। ਹੁਣ ਨਾਮ ਵਿੱਚ ਟਿਕ ਕੇ ਮੇਰੇ ਮਾਲਕ ਨੇ ਮੇਰਾ ਮਨ ਸਵਾਰ ਕੇ ਮੇਰੇ ਮਨ ਦਾ ਸ਼ਿੰਗਾਰ ਕੀਤਾ ਹੈ। ਸ਼ਬਦੇ ਲਏ ਮਿਲਾਏ, ਸ਼ਬਦ ਦੇ ਵਿੱਚ ਮੇਰੀ ਸੁਰਤ ਜੋੜ ਕੇ ਆਪਣੇ ਨਾਲ ਇੱਕ ਮਿਕਤਾ ਦੇ ਦਿੱਤੀ ਹੈ। ਹੁਣ ਮੇਰੇ ਐਸੇ ਨੀਚ ਤੇ ਨੀਚ ਕਰਮਾਂ ਵਾਲੇ ਨੂੰ ਤਾਂ ਸਤਿਗੁਰੂ ਨੇ ਚੱਕ ਕੇ ਉੱਚੀ ਪਦਵੀ ਬਿਠਾ ਦਿੱਤਾ ਹੈ। ਸਤਿਗੁਰੂ ਕਿਰਪਾ ਕਰਨ, ਸਾਡੇ ਤੇ ਵੀ ਰਹਿਮ ਕਰਕੇ ਆਪਣੇ ਨਾਮ ਦੀ ਦਾਤ ਬਖਸ਼ਿਸ਼ ਕਰਨ, ਤਾਂ ਕਿ ਸਾਡਾ ਵੀ ਆਇਆ ਇਸ ਸੰਸਾਰ ਵਿੱਚ ਸਫਲਾ ਹੋ ਸਕੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।